ਸਰਦੀ ਦੇ ਮੌਸਮ ਦੀ ਪਈ ਪਹਿਲੀ ਧੁੰਦ ਨੇ ਦਿਖਾਇਆ ਆਪਣਾ ਰੰਗ। ਸਵੇਰ ਸਮੇਂ ਇੱਕ PRTC ਦੀ ਬੱਸ ਖੜ੍ਹੇ ਘੋੜੇ ਟਰਾਲੇ ਨਾਲ ਪਿੱਛੋਂ ਜਾ ਟਕਰਾਈ, ਜਿਸ ਕਾਰਨ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਹਿ ਗਿਆ, ਲੇਕਿਨ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗ ਗਈਆਂ। ਦੱਸ ਦਈਏ ਕਿ ਅੱਜ ਸਵੇਰ ਸਮੇਂ ਸੰਗਤ ਮੰਡੀ ਅਧੀਨ ਬਠਿੰਡਾ ਡੱਬਵਾਲੀ ਰਾਸ਼ਟਰੀ ਮਾਰਗ ਤੇ ਪੈਂਦੇ ਪਿੰਡ ਕੁਟੀ ਕਿਸ਼ਨਪੁਰਾ ਕੋਲ ਇੱਕ PRTC ਦੀ ਬੱਸ ਸਵੇਰ ਸਮੇਂ ਇੱਕ ਖੜ੍ਹੇ ਘੋੜੇ ਟਰਾਲੇ ਨਾਲ ਪਿੱਛੋਂ ਜਾ ਟਕਰਾਈ। ਦੱਸਿਆ ਜਾ ਰਿਹਾ ਹੈ ਕਿ ਇਹ ਬੱਸ ਡੱਬਵਾਲੀ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ, ਤਾਂ ਸੰਘਣੀ ਧੁੰਦ ਹੋਣ ਕਾਰਨ ਜਦ ਇਹ ਬੱਸ ਕੁਟੀ ਕਿਸ਼ਨਪੁਰਾ ਕੋਲ ਪਹੁੰਚਦੀ ਹੈ ਤਾਂ ਇੱਕ ਘੋੜਾ ਟਰਾਲਾ ਖੜ੍ਹਾ ਸੀ, ਜੋ ਕਿ ਬਠਿੰਡੇ ਵੱਲ ਨੂੰ ਹੀ ਜਾ ਰਿਹਾ ਸੀ। ਤਾਂ ਜਦ ਇਹ ਬੱਸ ਕੁਟੀ ਕਿਸ਼ਨਪੁਰਾ ਕੋਲ ਪਹੁੰਚਦੀ ਹੈ ਤਾਂ ਪਿੱਛੋਂ ਖੜ੍ਹੇ ਘੋੜੇ ਟਰਾਲੇ ਨਾਲ ਜਾ ਟਕਰਾਉਂਦੀ ਹੈ, ਜਿਸ ਕਾਰਨ ਬੱਸ ਦਾ ਕੰਡਕਟਰ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਮੌਕੇ ਤੇ ਮੰਡੀ ਡੱਬਵਾਲੀ ਐਂਬੂਲੈਂਸ ਸੇਵਾ ਸੰਸਥਾ ਦੇ ਕੁਲਵੰਤ ਸਿੰਘ ਪਥਰਾਲਾ ਨੇ ਪਹੁੰਚ ਕੇ ਇਹਨਾਂ ਜ਼ਖਮੀ ਸਵਾਰੀਆਂ ਨੂੰ ਮੰਡੀ ਡੱਬਵਾਲੀ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ। ਪਰਮਾਤਮਾ ਦੀ ਇੰਨੀ ਕਿਰਪਾ ਰਹੀ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਪੰਜ ਛੇ ਸੱਤ ਸਵਾਰੀਆਂ ਦੇ ਸੱਟਾਂ ਲੱਗਣ ਦੀ ਖਬਰ ਮਿਲੀ ਹੈ। ਹਾਦਸੇ ਦਾ ਕਾਰਨ ਸੰਘਣੀ ਧੁੰਦ ਦੱਸੀ ਜਾ ਰਹੀ ਹੈ।
ਪੰਜ ਵਜੇ ਸਾਨੂੰ ਫੋਨ ਕਾਲ ਆਈ ਸੀਗੀ ਕਿਹਦੇ ਵਿੱਚ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਖੜੇ ਟਰਾਲੇ ਦੇ ਵਿੱਚ ਬੱਸ ਵੱਜੀ। ਬੱਸ ਦੇਖਿਆ ਜਾ ਕੇ ਤਾਂ ਕਿਸ- ਅਹ ਕੁਟੀ ਕਿਸ਼ਨਪੁਰਾ ਕੇ ਪਾ ਕੋਲੇ ਖੜੇ ਟਰਾਲੇ ਵਿੱਚ ਬੱਸ ਵੱਜੀ, ਕਿਹਦੇ ਵਿੱਚ ਪੰਜ ਤੋਂ ਸੱਤ ਸਵਾਰੀਆਂ ਘਾਇਲ ਹੋ ਗਈਆਂ। ਮੰਡੀ ਡੱਬਵਾਲੀ ਐਂਬੂਲੈਂਸ ਦੇ ਮੰਡੀ ਡੱਬਵਾਲੀ ਐਂਬੂਲੈਂਸ ਸੇਵਾ ਸੰਸਥਾ ਨੇ ਸਰਕਾਰੀ ਹਸਪਤਾਲ ਡੱਬਵਾਲੀ ਪਹੁੰਚਾਇਆ। ਬੱਸ ਡੱਬਵਾਲੀ ਤੋਂ ਚੰਡੀਗੜ੍ਹ ਜਾ ਰਹੀ ਸੀ PRTC.